ਪੰਜਾਬ ਨੂੰ ਦੇਸ਼ ਦੇ ਵਿੱਚ ਸਾਫ਼ ਸੁਥਰੀ ਅਤੇ ਗ੍ਰੀਨ ਊਰਜਾ ਦੇ ਉਤਪਾਦਨ ਦੇ ਵਿੱਚ ਮੋਹਰੀ ਜਿਹੜਾ ਸੂਬਾ ਬਣਾਉਣ ਦੇ ਉਦੇਸ਼ ਦੇ ਨਾਲ ਪੰਜਾਬ ਦੀ ਨਵੀਂ ਅਤੇ ਨਵਿਆਣਯੋਗ ਊਰਜਾ ਸਰੋਤ ਮੰਤਰੀ ਸ਼੍ਰੀ aman arora ਨੇ ਕਿਹਾ ਕਿ ਇਸ ਸਾਲ ਦੇ ਅੰਤ ਤੱਕ ਜਿਹੜਾ ਹੈ ਸੱਤ ਹੋਰ ਕੰਪਰੈਸਡ ਬਾਇਓਗੈਸ ਸੀਬੀਜੀ ਜਿਹੜੇ ਪ੍ਰੋਜੈਕਟ ਨੇ ਉਹ ਕਾਰਜਸ਼ੀਲ ਹੋਣ ਦੀ ਜਿਹੜੀ ਉਹ ਆਸ ਹੈ। ਇਹ ਪ੍ਰੋਜੈਕਟ ਸਾਲਾਨਾ ਚਾਰ ਪੁਆਇੰਟ ਵੀਹ ਲੱਖ ਟਨ ਜਿਹੜੀ ਪਰਾਲੀ ਦੀ ਖਪਤ ਕਰਕੇ ਆ ਪ੍ਰਤੀ ਦਿਨ ਉਨਾਸੀ ਟਨ ਸੀਬੀਜੀ ਜਿਹੜੀ ਪੈਦਾ ਕਰਨਗੇ। ਪੰਜਾਬ ਊਰਜਾ ਵਿਕਾਸ ਜਿਹੜਾ ਏਜੰਡਾ ਏਜੰਸੀ ਵੱਲੋਂ ਹੈ ਸੂਬੇ ਦੇ ਵਿੱਚ ਲਾਗੂ ਕੀਤੇ ਜਾ ਰਹੇ ਪ੍ਰੋਜੈਕਟਾਂ ਦੀ ਸਮੀਖਿਆ ਦੇ ਲਈ ਜਿਹੜੀ ਸੱਦੀ ਗਈ ਮੀਟਿੰਗ ਆ ਉਹਦੀ ਪ੍ਰਧਾਨਗੀ ਕਰਦਿਆਂ aman arora ਨੇ ਦੱਸਿਆ ਕਿ ਪੰਜਾਬ ਸਰਕਾਰ ਨੇ ਚਾਰ ਸੌ ਉਣਹੱਤਰ ਪੁਆਇੰਟ ਪੰਜਾਹ ਟਨ ਸੀਬੀਜੀ ਜਿਹੜੀ ਰੋਜ਼ਾਨਾ ਦੀ ਕੁੱਲ ਸਮਰੱਥਾ ਵਾਲੇ ਅਠੱਤੀ ਜਿਹੜੇ ਪ੍ਰੋਜੈਕਟ ਨੇ ਉਹ ਅਲਾਟ ਕੀਤੇ ਹਨ, ਜਿਨ੍ਹਾਂ ਦੇ ਵਿੱਚ ਫਸਲੀ ਰਹਿੰਦ ਖੂੰਹਦ ਜਿਹੜੀ ਹੈ ਈਂਧਨ ਵਜੋਂ ਜਿਹੜੀ ਆ ਉਹ ਵਰਤੀ ਜਾਵੇਗੀ। ਅਤੇ ਉਹਨਾਂ ਨੇ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਪਰਾਲੀ ਸਾੜਨ ਦੇ ਮਾਮਲਿਆਂ ਨੂੰ ਠੱਲ੍ਹ ਪਾਉਣ ਦੇ ਲਈ ਕੀਤੇ ਜਾ ਰਹੇ ਯਤਨਾਂ ਦੇ ਵਿੱਚ ਇਹ ਪ੍ਰੋਜੈਕਟ ਹੈ ਜਿਹੜੇ ਉਹ ਸਹਾਈ ਹੋਣਗੇ। ਇਸ ਤੋਂ ਇਲਾਵਾ ਇਹ ਪ੍ਰੋਜੈਕਟ ਕਿਸਾਨਾਂ ਦੇ ਲਈ ਆਮਦਨ ਦਾ ਵਾਧੂ ਸਰੋਤ ਜਿਹੜਾ ਉਹ ਪੈਦਾ ਕਰਨ ਦੇ ਨਾਲ ਨਾਲ ਹੁਨਰਮੰਦ ਅਤੇ ਗੈਰ ਹੁਨਰਮੰਦ ਕਾਮਿਆਂ ਦੇ ਲਈ ਜਿਹੜਾ ਰੋਜ਼ਗਾਰ ਦੇ ਮੌਕੇ ਆ ਜਿਹੜੇ ਉਹ ਪੈਦਾ ਕਰਨ ਦੇ ਵਿੱਚ ਜਿਹੜੀ ਉਹ ਅਹਿਮ ਭੂਮਿਕਾ ਨਿਭਾਉਣਗੇ। ਉਹਨਾਂ ਨੇ ਕਿਹਾ ਕਿ ਸੂਬੇ ਦੇ ਵਿੱਚ ਸੀਬੀਜੀ ਜਿਹੜੇ ਪ੍ਰੋਜੈਕਟ ਹੈ ਉਹਨਾਂ ਦੇ ਲਈ ਭਰਪੂਰ ਸੰਭਾਵਨਾਵਾਂ ਹਨ, ਕਿਉਂਕਿ ਸੂਬੇ ਦੇ ਵਿੱਚ ਹਰ ਸਾਲ ਲਗਭਗ ਵੀਹ ਮਿਲੀਅਨ ਟਨ ਝੋਨੇ ਦੀ ਜਿਹੜੀ ਪਰਾਲੀ ਆ ਉਹ ਪੈਦਾ ਹੁੰਦੀ ਆ, ਜਿਸ ਵਿੱਚੋਂ ਲਗਭਗ ਦਸ ਮਿਲੀਅਨ ਟਨ ਦਾ ਹੀ ਵਿਗਿਆਨਿਕ ਢੰਗ ਦੇ ਨਾਲ ਜਿਹੜਾ ਉਹ ਨਿਪਟਾਰਾ ਕੀਤਾ ਜਾਂਦਾ ਹੈ। ਨਵੀਂ ਅਤੇ ਨਵਿਆਣਯੋਗ ਊਰਜਾ ਸਰੋਤ ਵਿਭਾਗ ਦੇ ਜਿਹੜੇ ਸਕੱਤਰ ਨੇ ਸ਼੍ਰੀ ਰਵ ਸ਼੍ਰੀ ਰਵੀ ਭਗਤ ਨੇ ਅਮ- aman arora ਨੂੰ ਦੱਸਿਆ ਕਿ ਚਾਰ ਸੌ ਬਹੱਤਰ ਟਨ ਸੀਬੀਜੀ ਜਿਹੜੀ ਆ ਪ੍ਰਤੀ ਦਿਨ ਕੁੱਲ ਸਮਰੱਥਾ ਵਾਲੇ ਜਿਹੜੇ ਬੱਤੀ ਹੋਰ ਪ੍ਰੋਜੈਕਟ ਨੇ ਅਲਾਟਮੈਂਟ ਪ੍ਰਕਿਰਿਆ ਦੇ ਜਿਹੜੇ ਉਹ ਅਧੀਨ ਹਨ। ਇਹਨਾਂ ਪ੍ਰੋਜੈਕਟਾਂ ਦੇ ਵਿੱਚ ਸਾਲਾਨਾ ਲਗਭਗ ਚੌਦਾਂ ਪੁਆਇੰਟ ਚਾਰ ਲੱਖ ਢੋਨ ਜਿਹੜੇ ਝੋਨੇ ਦੀ ਹੈ ਪਰਾਲੀ ਦੀ ਉਹ ਖਪਤ ਹੋਵੇਗੀ। ਸ਼੍ਰੀ aman arora ਨੇ ਸੋਲਰ ਪੰਪ ਸਕੀਮ ਦੀ ਸਥਿਤੀ ਦਾ ਵੀ ਜਾਇਜ਼ਾ ਲਿਆ, ਜਿਸ ਤਹਿਤ ਸੂਬੇ ਦੇ ਵਿੱਚ ਖੇਤੀਬਾੜੀ ਲਈ ਕਿਸਾਨਾਂ ਨੂੰ ਵੀਹ ਹਜ਼ਾਰ ਨਵੇਂ ਸੋਲਰ ਪੰਪ ਜਿਹੜੇ ਆ ਉਹ ਮੁਹੱਈਆ ਕਰਵਾਏ ਜਾਣਗੇ। ਜ਼ਿਕਰਯੋਗ ਹੈ ਕਿ ਧਰਤੀ ਹੇਠਲੇ ਪਾਣੀ ਨੂੰ ਬਚਾਉਣ ਦੇ ਲਈ ਡਾਰਕ ਜ਼ੋਨਾਂ ਦੇ ਵਿੱਚ ਇਹ ਸੋਲਰ ਪੰਪ ਉਹਨਾਂ ਕਿਸਾਨਾਂ ਨੂੰ ਹੀ ਅਲਾਟ ਕੀਤੇ ਜਾਣਗੇ ਜਿਨ੍ਹਾਂ ਕੋਲ ਸਪ੍ਰਿੰਕਲਰ ਅਤੇ ਡਰਿਪ ਜਿਹੜੀ ਸਿੰਚਾਈ ਪ੍ਰਣਾਲੀ ਜਿਹੜੀ ਉਹ ਮੌਜੂਦ ਹੈ। ਕਿਸਾਨਾਂ ਨੂੰ ਸੋਲਰ ਪੰਪਾਂ ਦੇ ਲਈ ਸੱਠ ਫੀਸਦੀ ਜਿਹੜੀ ਹੈ ਸਬਸਿਡੀ ਵੀ ਦਿੱਤੀ ਜਾਵੇਗੀ। ਉਹਨਾਂ ਨੇ ਪੇਡਾ ਦੇ ਡਾਇਰੈਕਟਰ ਐਮ ਪੀ ਸਿੰਘ ਨੂੰ ਸੂਬੇ ਦੇ ਵਿੱਚ ਚੱਲ ਰਹੇ ਹਰੀ ਪ੍ਰੋਜੈਕਟਾਂ, ਊਰਜਾ ਪ੍ਰੋਜੈਕਟਾਂ ਨੂੰ ਤੇਜ਼ੀ ਨਾਲ ਨੇਪਰੇ ਚਾੜ੍ਹਨ ਦੇ ਲਈ ਵੀ ਕਿਹਾ ਹੈ।